ਮਾਂ, ਕਿੰਨੀ ਵਾਰ ਕਿਹਾ ਹੈ ਮੇਰੇ ਡੱਬੇ ਵਿੱਚ ਮੈਨੂੰ ਸਬਜ਼ੀ ਚਾਹੀਦੀ ਹੈ, ਕਿਉਂ ਨਹੀਂ ਰੱਖੀ? ਮੇਰੇ ਤੋਂ ਨਹੀਂ ਰੋਜ਼-ਰੋਜ਼ ਅਚਾਰ ਨਾਲ ਖਾਧੀ ਜਾਂਦੀ। ਨਾਲ ਦੇ ਮੁੰਡੇ ਮੇਰਾ ਮਜ਼ਾਕ ਉਡਾਉਂਦੇ ਹਨ। ਮਨਜੀਤ ਨੇ ਸਕੂਲੋਂ ਆਉਂਦੇ ਹੀ ਆਪਣਾ ਬਸਤਾ ਇੱਕ ਪਾਸੇ ਸੁੱਟਦੇ ਹੋਏ ਕਿਹਾ। ਪੁੱਤ, 4 ਦਿਨ ਹੋ ਗਏ ਤੇਰੇ ਬਾਪੂ ਨੂੰ ਦਿਹਾੜੀ ਨਹੀਂ ਮਿਲੀ। ਫਿਰ ਕਿੱਥੋਂ ਸਬਜ਼ੀ ਲੈ ਕੇ ਆਉਂਦਾ? ਆ ਜਾ, ਆਹ ਦੇਖ ਮੈਂ ਅੱਜ ਚਟਨੀ ਬਣਾਈ ਹੈ, ਗਰਮ-ਗਰਮ ਫੁਲਕੇ ਲਾਹ ਦਿੰਦੀ। ਆ ਜਾ ਖਾ ਲੈ। ਚਰਨ ਕੌਰ ਨੇ ਪੁੱਤ ਨੂੰ ਪਿਆਰ ਨਾਲ ਕਿਹਾ। ਮੈਂ ਨਹੀਂ ਖਾਣੀ ਚਟਨੀ-ਚੁਟਣੀ। ਮਨਜੀਤ ਘਰੋਂ ਬਾਹਰ ਨਿਕਲ ਗਿਆ। ਚਰਨ ਕੌਰ ਵਾਜਾਂ ਮਾਰਦੀ ਰਹਿ ਗਈ, ਪਰ ਮਨਜੀਤ ਨਾ ਰੁਕਿਆ। ਫਿਰ ਸਿਰ ਫੜ ਕੇ ਮੰਜੇ 'ਤੇ ਬਹਿ ਗਈ। ਕੀ ਹੋਇਆ ਮਾਂ, ਇੰਜ ਕਿਉਂ ਬੈਠੀ ਹੈਂ? ਸਕੂਲ ਤੋਂ ਪਰਤੀ ਮਨਜੀਤ ਦੀ ਛੋਟੀ ਭੈਣ ਸਰਬ ਨੇ ਪੁੱਛਿਆ। ਹੋਣਾ ਕੀ ਹੈ ਪੁੱਤ, ਤੇਰੇ ਬਾਪੂ ਨੂੰ ਦਿਹਾੜੀ ਨਹੀਂ ਮਿਲਦੀ ਤੇ ਮਨਜੀਤ ਨੂੰ ਰੋਜ਼ ਸਬਜ਼ੀ ਚਾਹੀਦੀ ਹੈ। ਅੱਜ ਸਕੂਲ ਵੀ ਨਹੀਂ ਖਾ ਕੇ ਆਇਆ, ਹੁਣ ਵੀ ਨਹੀਂ ਖਾਧੀ। ਜਿਵੇਂ-ਜਿਵੇਂ ਵੱਡਾ ਹੁੰਦਾ ਜਾਂਦਾ, ਜ਼ਿੱਦੀ ਹੋਈ ਜਾਂਦਾ। ਜਵਾਨੀ ਵਿੱਚ ਪੈਰ ਰੱਖ ਰਿਹਾ ਹੈ, ਪਰ ਮਾਂ-ਬਾਪ ਦੀਆਂ ਮਜਬੂਰੀਆਂ ਨਹੀਂ ਸਮਝਦਾ। ਇੰਜ ਕਰਦਾ ਜਿਵੇਂ ਇਹਦਾ ਬਾਪੂ ਕਿਸੇ ਦਫ਼ਤਰ ਵਿੱਚ ਬਾਬੂ ਲੱਗਿਆ ਹੋਵੇ। ਚਰਨ ਕੌਰ ਆਪਣੇ ਹੰਝੂ ਡੱਕਦੀ ਹੋਈ ਬੋਲੀ। ਮਾਂ, ਇਹ ਲੈ ਸਲਗਮ ਤੇ ਵੀਰੇ ਲਈ ਸਬਜ਼ੀ ਬਣਾ ਦੇ। ਸਰਬ ਨੇ ਆਪਣੇ ਬਸਤੇ ਵਿੱਚੋਂ ਸਲਗਮ ਕੱਢਦੇ ਹੋਏ ਕਿਹਾ। ਤੂੰ ਇਹ ਕਿੱਥੋਂ ਲਏ? ਚੋਰੀ ਤਾਂ ਨਹੀਂ ਕੀਤੀ? ਚਰਨ ਕੌਰ ਨੇ ਸਰਬ ਨੂੰ ਗੁੱਸੇ ਨਾਲ ਪੁੱਛਿਆ। ਨਹੀਂ ਮਾਂ, ਸੀਤੋ ਚਾਚੀ ਮਿਲੀ ਸੀ। ਉਹਨਾਂ ਨੇ ਘਰ ਦੇ ਪਿਛਵਾੜੇ ਲਗਾਏ ਨੇ। ਕਹਿੰਦੀ ਸੀ ਬਹੁਤ ਹੋ ਗਏ, ਮੈਂ ਲੰਘੀ ਤਾਂ ਮੈਨੂੰ ਦੇ ਦਿੱਤੇ। ਅੱਛਾ, ਰੱਬ ਭਾਗ ਲਾਵੇ ਸੀਤੋ ਨੂੰ, ਕਿੰਨਾ ਸੋਚਦੀ ਐ ਸਾਡਾ। ਚੱਲ ਜਾ ਬੁਲਾ ਲਿਆ ਵੀਰੇ ਨੂੰ, ਮੈਂ ਬਣਾਉਂਦੀ ਹਾਂ ਰੋਟੀ ਸਬਜ਼ੀ। ਭਾਗਾਂ ਮਨਜੀਤ ਨੂੰ ਲੱਭਣ ਤੁਰ ਪਈ। ਕਿੰਨਾ ਭਾਲਣ ਦੇ ਬਾਅਦ ਉਹ ਮਿਲਿਆ। ਫਿਰ ਘਰ ਆਉਣ ਨੂੰ ਰਾਜ਼ੀ ਨਹੀਂ ਸੀ, ਪਰ ਸਰਬ ਨੇ ਮਨਾ ਹੀ ਲਿਆ। ਦੋਨੋਂ ਭੈਣ-ਭਰਾ ਖੁਸ਼ੀ-ਖੁਸ਼ੀ ਘਰ ਆ ਗਏ। ਭਾਗਾਂ ਸਰਬ ਹੈ ਹੀ ਐਸੀ ਸੀ। ਜਿਸ ਨੂੰ ਪਿਆਰ ਨਾਲ ਜਾਂ ਹੱਕ ਨਾਲ ਕੁਝ ਕਹਿੰਦੀ, ਅਗਲਾ ਝੱਟ ਉਸ ਦੀ ਗੱਲ ਮੰਨ ਲੈਂਦਾ। ਮਾਂ ਨੇ ਤਾਂ ਉਸ ਦਾ ਨਾਮ ਸਰਬਜੋਤ ਰੱਖਿਆ ਸੀ, ਪਰ ਦਾਦੀ ਉਸ ਨੂੰ ਭਾਗਾਂ ਵਾਲੀ ਕਹਿੰਦੀ ਸੀ।
ਕਿਉਂਕਿ ਜਿਸ ਦਿਨ ਭਾਗਾਂ ਜੰਮੀ ਸੀ, ਉਸ ਦਿਨ ਜ਼ਿੰਮੇਵਾਰੀਆਂ ਤੋਂ ਭੱਜਿਆ ਗੁਰਮੇਲ ਘਰ ਮੁੜ ਆਇਆ ਸੀ। ਘਰ ਵਿੱਚ ਗੁਰਮੇਲ, ਚਰਨ ਕੌਰ, ਮਨਜੀਤ ਤੋਂ ਇਲਾਵਾ ਭਾਗਾਂ ਤੇ ਦਾਦੀ-ਦਾਦਾ ਤੇ ਇੱਕ ਤਾਇਆ ਸੀ। ਕਮਾਉਣ ਵਾਲਾ ਸਿਰਫ਼ ਗੁਰਮੇਲ ਸੀ। ਤਾਇਆ ਸਿਰਫ਼ ਆਪਣੇ ਜੋਗਾ ਕਮਾ ਕੇ ਹੀ ਆਪ ਹੀ ਖਾ ਜਾਂਦਾ। ਭਾਵੇਂ ਘਰ ਵਿੱਚ ਬਹੁਤ ਨਹੀਂ ਸੀ, ਫਿਰ ਵੀ ਸਾਰਾ ਟੱਬਰ ਦੋ ਵਕਤ ਦੀ ਸੋਹਣੀ ਰੋਟੀ ਖਾਂਦਾ ਸੀ, ਜਦੋਂ ਲਗਾਤਾਰ ਦਿਹਾੜੀ ਮਿਲਦੀ ਰਹਿੰਦੀ ਸੀ। ਪਰ ਹੁਣ ਪ੍ਰਵਾਸੀ ਮਜ਼ਦੂਰਾਂ ਦੇ ਆਉਣ ਕਰਕੇ ਕਦੀ ਇੱਕ ਦਿਨ ਮਿਲਦੀ, 4 ਦਿਨ ਨਾਗਾ। ਪ੍ਰਵਾਸੀ ਮਜ਼ਦੂਰ ਘੱਟ ਪੈਸੇ 'ਤੇ ਦਿਹਾੜੀ ਲਗਾ ਦਿੰਦੇ ਸਨ। ਕੰਮ ਵਾਲੇ ਨੇ ਆਪਣਾ ਖਰਚਾ ਦੇਖਣਾ ਹੁੰਦਾ, ਸਭ ਘੱਟ ਖਰਚੇ ਵਿੱਚ ਕੰਮ ਕਰਾਉਣਾ ਚਾਹੁੰਦੇ ਸਨ। ਗੁਰਮੇਲ ਦੀ ਕਮਾਈ ਵਿੱਚ ਬਹੁਤ ਫਰਕ ਪੈ ਗਿਆ। ਖਰਚੇ ਓਨੇ ਹੀ ਸਨ। ਫਿਰ ਜਦੋਂ ਦੂਜੀ ਵਾਰ ਚਰਨ ਕੌਰ ਨੂੰ ਦਿਨ ਚੜ੍ਹੇ ਤਾਂ ਸ਼ੁਰੂ ਦੇ ਮਹੀਨਿਆਂ ਵਿੱਚ ਉਸ ਦੀ ਤਬੀਅਤ ਖਰਾਬ ਹੋਣ ਲੱਗ ਪਈ। ਡਾਕਟਰੀ ਖਰਚੇ ਹੋਰ ਵਧ ਗਏ। ਪਿਓ ਦਾ ਇਲਾਜ ਤਾਂ ਪਹਿਲਾਂ ਹੀ ਚੱਲਦਾ ਸੀ, ਖਰਚੇ ਵਧੇ ਪਰ ਕੰਮ ਮਿਲ ਨਹੀਂ ਰਿਹਾ ਸੀ। ਇਹਨਾਂ ਸਭ ਤੋਂ ਪਰੇਸ਼ਾਨ ਹੋ ਕੇ ਇੱਕ ਦਿਨ ਗੁਰਮੇਲ ਕਿਤੇ ਚਲਾ ਗਿਆ। ਸਾਰਾ ਟੱਬਰ ਜਿਵੇਂ ਅਨਾਥ ਹੋ ਗਿਆ। ਗੁਰਮੇਲ ਨੂੰ ਲੱਭਣ ਦੀ ਬਹੁਤ ਕੋਸ਼ਿਸ਼ ਕੀਤੀ, ਪੁਲਿਸ ਵਿੱਚ ਰਿਪੋਰਟ ਵੀ ਲਿਖਵਾਈ, ਪਰ ਕੁਝ ਹੱਥ ਪੱਲੇ ਨਹੀਂ ਆਇਆ। ਫਿਰ ਸਭ ਥੱਕ ਹਾਰ ਕੇ ਬੈਠ ਗਏ। ਇਸੇ ਗਮ ਵਿੱਚ ਉਸਦਾ ਪਿਓ ਵੀ ਚੱਲ ਵਸਿਆ। ਚਰਨ ਕੌਰ ਪਰਿਵਾਰ ਪਾਲਣ ਲਈ ਸੀਤੋ ਦੀ ਮਦਦ ਨਾਲ ਮਸ਼ੀਨ ਖਰੀਦ ਲਈ। ਚਰਨ ਕੌਰ ਵੀ ਕਿੰਨਾ ਕਰਦੀ, ਢਿੱਡ ਵਿੱਚ ਬੱਚਾ ਲੈ ਕੇ ਕਿੰਨਾ ਕੁ ਕੰਮ ਕਰ ਸਕਦੀ ਸੀ, ਫਿਰ ਵੀ ਜਿੰਨਾ ਹੋ ਸਕਿਆ ਕਰਦੀ ਰਹੀ। ਸਭ ਰੁੱਖੀ-ਮਿੱਸੀ ਖਾਂਦੇ ਰਹੇ, ਥੋੜ੍ਹੀ ਬਹੁਤ ਮਦਦ ਸੀਤੋ ਕਰ ਦਿੰਦੀ, ਬਾਕੀ ਵਾਹਿਗੁਰੂ ਦਾ ਵੀ ਓਟ ਆਸਰਾ ਸੀ। ਕਦੇ-ਕਦੇ ਭੁੱਖੇ ਵੀ ਸੌਣਾ ਪੈਂਦਾ ਸੀ। ਅਖੀਰ ਸਮਾਂ ਆਉਣ 'ਤੇ ਭਾਗਾਂ ਦਾ ਜਨਮ ਹੋਇਆ ਤੇ ਉਸੇ ਦਿਨ ਗੁਰਮੇਲ ਵਾਪਸ ਆ ਗਿਆ। ਦਾਦੀ ਨੇ ਕਿਹਾ, ਮੇਰੀ ਪੋਤੀ ਬਹੁਤ ਭਾਗਾਂ ਵਾਲੀ ਹੈ, ਜਿਹੜੀ ਪਿਓ ਨੂੰ ਮੋੜ ਲਿਆਈ। ਭਾਵੇਂ ਚਰਨ ਕੌਰ ਨੇ ਆਪਣੀ ਧੀ ਦਾ ਨਾਮ ਸਰਬਜੋਤ ਰੱਖਿਆ ਸੀ, ਪਰ ਉਸ ਦੀ ਸੱਸ ਨੇ ਇਹ ਨਾਮ ਕਦੀ ਨਹੀਂ ਲਿਆ। ਸਗੋਂ ਚਰਨ ਕੌਰ ਵੀ ਕਦੇ-ਕਦੇ ਭਾਗਾਂ ਕਹਿ ਕੇ ਬੁਲਾ ਲੈਂਦੀ ਸੀ। ਸਰਬ ਆਪਣੇ ਪਿਓ ਨੂੰ ਵੀ ਮੋੜ ਲਿਆਈ ਸੀ ਤੇ ਨਾਲ-ਨਾਲ ਇਸ ਘਰ ਦੀਆਂ ਖੁਸ਼ੀਆਂ ਵੀ, ਕਿਉਂਕਿ ਗੁਰਮੇਲ ਨੂੰ ਇੱਕ ਪੂਰੀ ਕੋਠੀ ਬਣਾਉਣ ਦਾ ਠੇਕਾ ਮਿਲ ਗਿਆ ਸੀ। ਲਗਭਗ 2 ਸਾਲ ਦਾ ਕੰਮ ਸੀ। ਹੁਣ 2 ਸਾਲ ਲਈ ਦਿਹਾੜੀ ਲੱਭਣ ਦੀ ਕੋਈ ਲੋੜ ਨਹੀਂ ਸੀ। ਸਭ ਵਧੀਆ ਚੱਲ ਰਿਹਾ ਸੀ। ਚਰਨ ਕੌਰ ਲੋੜ ਦਾ ਖਰਚ ਕਰਦੀ ਸੀ।
ਕੁਝ ਨਾ ਕੁਝ ਬਚਾਉਂਦੀ ਰਹਿੰਦੀ। ਧੀ ਦਾ ਜਨਮ ਜਿਉਂ ਹੋਇਆ ਸੀ, ਮਾਂ ਨੂੰ ਫਿਰ ਫ਼ਿਕਰ ਤਾਂ ਹੋਣੀ ਹੀ ਸੀ। 2 ਸਾਲ ਵੀ ਖੰਭ ਲਾ ਕੇ ਉੱਡ ਗਏ। ਇਨ੍ਹਾਂ 2 ਸਾਲਾਂ ਵਿੱਚ ਭਾਗਾਂ ਦੀ ਦਾਦੀ ਵੀ ਸਾਥ ਛੱਡ ਗਈ। ਫਿਰ ਅਗਲੇ ਸਾਲ ਤਾਇਆ ਵੀ ਬਹੁਤ ਸ਼ਰਾਬ ਪੀਣ ਕਰਕੇ ਚੱਲ ਵਸਿਆ। ਇੱਕ ਕੋਠੀ ਦਾ ਕੰਮ ਮੁੱਕ ਗਿਆ, ਦੂਜੀ ਦਾ ਹੋਰ ਮਿਲ ਗਿਆ। ਇੰਜ ਹੀ ਕੰਮ ਚੱਲਦਾ ਰਿਹਾ। ਪਰ ਪਿਛਲੇ ਸਾਲ ਤੋਂ ਗੁਰਮੇਲ ਨੂੰ ਕੋਈ ਪੱਕਾ ਕੰਮ ਨਹੀਂ ਸੀ ਮਿਲ ਰਿਹਾ। ਦਿਹਾੜੀ ਵੀ ਕਦੀ-ਕਦੀ ਹੀ ਮਿਲਦੀ ਸੀ। ਘਰੋਂ ਕੱਢ ਕੇ ਵੀ ਕਿੰਨਾ ਖਾਣਾ ਸੀ। ਜੁੜੇ ਹੋਏ ਪੈਸੇ ਖਰਚ ਹੋਣ ਲੱਗੇ। ਚਰਨ ਕੌਰ ਥੋੜ੍ਹਾ ਖਾ ਕੇ ਗੁਜ਼ਾਰਾ ਕਰਨ ਵਾਲੀ ਔਰਤ ਸੀ। ਉਸ ਨੇ ਭਾਗਾਂ ਲਈ ਰੱਖੇ ਪੈਸੇ ਛੇੜੇ ਤੱਕ ਨਹੀਂ। ਭਾਗਾਂ ਹੁਣ 14ਵੇਂ ਸਾਲ 'ਚ ਸੀ। ਚਰਨ ਕੌਰ ਨੇ ਇਹ ਪੈਸੇ ਉਸ ਦੇ ਵਿਆਹ ਲਈ ਰੱਖੇ ਸਨ। ਲਗਭਗ 25,000 ਰੁਪਇਆ ਸੀ, ਜੋ ਉਸ ਨੇ ਪੈਸਾ-ਪੈਸਾ ਕਰਕੇ ਜੋੜਿਆ ਸੀ। ਚਰਨ ਕੌਰ ਨੇ ਸੀਤੋ ਨਾਲ ਜਾ ਕੇ ਇਹ ਪੈਸੇ ਬੈਂਕ ਵਿੱਚ ਜਮ੍ਹਾਂ ਕਰਵਾ ਦਿੱਤੇ। ਘਰ ਵਿੱਚ ਤੰਗੀ ਸੀ, ਫਿਰ ਵੀ ਚੱਲ ਰਿਹਾ ਸੀ। ਪਰ ਮਨਜੀਤ ਦਾ ਬਦਲਵਾਂ ਰਵੱਈਆ ਹਰ ਰੋਜ਼ ਕੋਈ ਨਾ ਕੋਈ ਨਵਾਂ ਪੰਗਾ ਖੜ੍ਹਾ ਕਰ ਦਿੰਦਾ ਸੀ। ਉਸ ਦੀ ਉੱਠਣੀ-ਬੈਠਣੀ ਉੱਚੇ ਘਰਾਂ ਦੇ ਮੁੰਡਿਆਂ ਨਾਲ ਹੋ ਗਈ ਸੀ, ਜਿਸ ਕਰਕੇ ਚਰਨ ਤੇ ਗੁਰਮੇਲ ਦੋਨੋਂ ਪਰੇਸ਼ਾਨ ਰਹਿੰਦੇ ਸਨ। ਹੁਣ ਉਸ ਦਾ ਧਿਆਨ ਪੜ੍ਹਾਈ ਵੱਲ ਵੀ ਨਹੀਂ ਸੀ। ਸਕੂਲ ਤੋਂ ਆ ਕੇ ਬਾਹਰ ਚਲਾ ਜਾਂਦਾ, ਫਿਰ ਸ਼ਾਮ ਪਈ 'ਤੇ ਮੁੜਦਾ ਸੀ। ਚਰਨ ਕੌਰ ਦੀ ਤਾਂ ਕਦੇ ਕੋਈ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਸੀ। ਅੱਗੋਂ ਉਲਟੇ ਜਵਾਬ ਦਿੰਦਾ ਸੀ। ਹਾਂ, ਗੁਰਮੇਲ ਤੋਂ ਥੋੜ੍ਹਾ ਬਹੁਤਾ ਡਰਦਾ ਸੀ, ਪਰ ਗੁਰਮੇਲ ਨੇ ਹੁਣ ਤੱਕ ਉਸ ਨੂੰ ਕਦੇ ਕੁਝ ਕਿਹਾ ਹੀ ਨਹੀਂ ਸੀ। ਪਰ ਹੁਣ ਪਾਣੀ ਸਿਰ ਤੋਂ ਲੰਘਣ ਜਾ ਰਿਹਾ ਸੀ। ਦੋਨਾਂ ਨੂੰ ਸਮਝ ਨਹੀਂ ਸੀ ਆ ਰਹੀ ਕਿ ਕੀ ਕਰਨ। ਚਰਨ ਕੌਰ ਬੱਚਿਆਂ ਦਾ ਹੀ ਰਾਹ ਦੇਖ ਰਹੀ ਸੀ। ਆਉਂਦਿਆਂ ਹੀ ਦੋਨਾਂ ਨੂੰ ਰੋਟੀ ਪਾ ਕੇ ਦਿੱਤੀ। ਮਨਜੀਤ ਫਟਾਫਟ ਥਾਲੀ ਫੜ ਕੇ ਬੈਠ ਗਿਆ। "ਮਾਂ, ਮੈਨੂੰ ਚਟਨੀ ਨਾਲ ਹੀ ਦੇ ਦੇ। ਆਹ ਸਬਜ਼ੀ ਰਾਤ ਲਈ ਵੀਰੇ ਤੇ ਬਾਪੂ ਲਈ ਰੱਖ ਲਈਂ। ਬਾਪੂ ਨੂੰ ਵੀ ਪਤਾ ਨਹੀਂ ਦਿਹਾੜੀ ਮਿਲੀ ਐ ਕਿ ਨਹੀਂ।" ਸਰਬ ਨੇ ਆਪਣੀ ਸਬਜ਼ੀ ਕੜਾਹੀ ਵਿੱਚ ਪਾ ਦਿੱਤੀ ਤੇ ਚਟਨੀ ਲੈ ਕੇ ਖਾਣ ਲੱਗ ਪਈ। ਚਰਨ ਕੌਰ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਪਤਾ ਨਹੀਂ ਕਿਹੜੇ ਚੰਗੇ ਕਰਮ ਕੀਤੇ ਸੀ ਜੋ ਸਰਬ ਵਰਗੀ ਸਿਆਣੀ ਤੇ ਸਬਰ ਵਾਲੀ ਧੀ ਮਿਲੀ ਹੈ। ਮਨਜੀਤ ਰੋਟੀ ਖਾ ਕੇ ਖੇਡਣ ਦੌੜ ਗਿਆ। ਸਰਬ ਨੇ ਆਪਣੇ ਤੇ ਮਨਜੀਤ ਦੇ ਭਾਂਡੇ ਚੁੱਕ ਕੇ ਧੋਣ ਲਈ ਚਲੀ ਗਈ। "ਸਰਬ ਪੁੱਤ, ਰਹਿਣ ਦੇ, ਮੈਂ ਧੋ ਲੈਂਦੀ ਆਂ। ਜਾ ਖੇਡ ਲੈ ਤੂੰ ਵੀ ਘੜੀ ਕੁ।" "ਨਹੀਂ ਮਾਂ, ਮੈਂ ਨਹੀਂ ਜਾਣਾ, ਮੈਂ ਪੜ੍ਹਨਾ ਹੈ।" ਭਾਂਡੇ ਧੋ ਕੇ ਸਰਬ ਪੜ੍ਹਨ ਬੈਠ ਗਈ। ਚਰਨ ਕੌਰ ਆਪਣਾ ਮਸ਼ੀਨ ਦਾ ਕੰਮ ਲੈ ਕੇ ਬੈਠ ਗਈ। ਉਸ ਨੂੰ ਜਿੰਨਾ ਕੁ ਵਕਤ ਮਿਲਦਾ, ਮਸ਼ੀਨ ਦਾ ਕੰਮ ਕਰਕੇ ਥੋੜ੍ਹੇ ਪੈਸੇ ਕਮਾ ਲੈ ਲੈਂਦੀ, ਜਿਸ ਨਾਲ ਬੱਚਿਆਂ ਦੇ ਸਕੂਲ ਦੇ ਖਰਚ ਵੀ ਨਿਕਲ ਆਉਂਦੇ।
6 ਵੱਜਦੇ ਨੂੰ ਦੋਨਾਂ ਮਾਵਾਂ ਧੀਆਂ ਦੀਆਂ ਨਜ਼ਰਾਂ ਦਰਵਾਜ਼ੇ 'ਤੇ ਲੱਗ ਜਾਂਦੀਆਂ। ਚਰਨ ਕੌਰ ਨੂੰ ਆਪਣੇ ਪਤੀ ਗੁਰਮੇਲ ਦੀ ਉਡੀਕ ਹੁੰਦੀ ਤੇ ਸਰਬ ਨੂੰ ਆਪਣੇ ਬਾਪੂ ਦੀ। ਨਾਲ ਦੀ ਨਾਲ ਉਹਨਾਂ ਨੂੰ ਸਾਈਕਲ ਦੇ ਹੈਂਡਲ 'ਤੇ ਟੰਗੇ ਝੋਲੇ ਨੂੰ ਭਰੇ ਦੇਖਣ ਦੀ ਵੀ ਉਡੀਕ ਹੁੰਦੀ। ਜਿਸ ਦਿਨ ਭਰਿਆ ਹੋਵੇ, ਮਤਲਬ ਦਿਹਾੜੀ ਲੱਗ ਗਈ ਹੈ, ਦੋਨੋਂ ਬਹੁਤ ਖੁਸ਼ ਹੁੰਦੀਆਂ। ਜਿਸ ਦਿਨ ਖਾਲੀ ਹੋਵੇ, ਉਸ ਦਿਨ ਦੋਨੋਂ ਗੁਰਮੇਲ ਦਾ ਸਹਾਰਾ ਬਣ ਜਾਂਦੀਆਂ, ਉਸ ਨੂੰ ਟੁੱਟਣ ਨਾ ਦਿੰਦੀਆਂ। ਜਿਵੇਂ ਹੀ ਦਰਵਾਜ਼ਾ ਖੜਕਿਆ, ਭਰਿਆ ਝੋਲਾ ਦੇਖ ਦੋਨਾਂ ਦੇ ਚਿਹਰੇ 'ਤੇ ਮੁਸਕਾਨ ਆ ਗਈ। ਚਰਨ ਨੇ ਅੱਗੇ ਆ ਕੇ ਝੋਲਾ ਫੜਿਆ। ਸਰਬ ਭੱਜ ਕੇ ਪਾਣੀ ਦਾ ਗਲਾਸ ਲੈ ਕੇ ਆਈ। ਗੁਰਮੇਲ ਦੇ ਚਿਹਰੇ 'ਤੇ ਸ਼ਾਂਤੀ ਤੇ ਸਕੂਨ ਦੇ ਭਾਵ ਸਨ। ਗੁਰਮੇਲ ਨੇ ਮੰਜੇ 'ਤੇ ਬੈਠ ਕੇ ਪਾਣੀ ਦਾ ਗਲਾਸ ਫੜਿਆ। ਪਾਣੀ ਪੀ ਕੇ ਕਿਹਾ, "ਜਿਉਂਦੀ ਵਸਦੀ ਰਹਿ ਮੇਰੀਏ ਧੀਏ। ਤੁਸੀਂ ਆਰਾਮ ਕਰੋ, ਮੈਂ ਹੁਣੇ ਚਾਹ ਬਣਾ ਕੇ ਲਿਆਈ। ਮਨਜੀਤ ਕਿੱਥੇ ਹੈ?" "ਬਾਹਰ ਖੇਡਣ ਗਿਆ ਹੈ।" "6 ਵੱਜ ਗਏ ਨੇ, ਇੰਨੀ ਦੇਰ ਬਾਹਰ ਨਾ ਰਹਿਣ ਦਿਆ ਕਰੋ। ਜਵਾਨ ਹੋ ਰਿਹਾ ਹੈ, ਇਸ ਉਮਰ ਵਿੱਚ ਬਹੁਤਾ ਧਿਆਨ ਰੱਖਣਾ ਪੈਣਾ।" "ਜੀ, ਮੇਰੀ ਸੁਣਦਾ ਕਿੱਥੇ ਐ? ਕੋਈ ਨਾ, ਆਉਂਦਾ ਤਾਂ ਗੱਲ ਕਰਦਾਂ ਗੱਲ।" ਗੁਰਮੇਲ ਨੇ ਮੰਜੇ 'ਤੇ ਲੇਟਦੇ ਹੋਏ ਕਿਹਾ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਇਸ ਬਾਰੇ ਕਮੈਂਟ ਕਰਕੇ ਜ਼ਰੂਰ ਦੱਸੋ ਜੀ। ਅਗਲਾ ਭਾਗ ਦੇਖਣ ਲਈ ਕਹਾਣੀ ਨੂੰ ਅੰਤ ਤੱਕ ਦੇਖੋ ਅਤੇ ਭਾਗਾਂ ਵਾਲੀ ਬਾਰੇ ਵਿਚਾਰ ਦੱਸੋ।